ਮਾਨਜੋਗ ਡੀਜੀਪੀ ਪੰਜਾਬ ਸ੍ਰੀ ਗੌਰਵਜਾਦ ਜੀ ਦੀਆਂ ਸ਼ਬਦ ਹਦਾਇਤਾਂ ਮੁਤਾਬਕ ਨਸ਼ਿਆਂ ਦੇ ਤੇਜ ਇੰਸਟਰਵਾਦ ਤੇ ਕਾਬੂ ਪਾਉਣ ਲਈ ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਦੇ ਅਧਿਕਾਰੀਆਂ ਆਵਲੀ ਕਰਮਚਾਰੀਆਂ ਪਰੋਂ ਲਗਾਤਾਰ ਇਹ ਮਹਿੰਮ ਵਿਢੀ ਗਈ ਆ ਜਿਸ ਦੇ ਤਹਿਤ ਹੁਣ ਡੀਸੀਪੀ ਸ੍ਰੀ ਮਡੇਰ ਸਾਹਿਬ ਏਡੀਸੀਪੀ ਟੂ ਸ੍ਰੀ ਮਨੂ ਰਾਣਾ ਜੀ ਸਰਵਨਦੀਪ ਜੀ ਏਸੀਪੀ ਵੈਸਟ ਐਸਐਚਓ ਕੈਂਟੋਨਮੈਂਟ ਅਤੇ ਐਸਐਚਓ ਰੋਵਨ ਮਸੀ ਵੱਲੋਂ ਇੱਕ ਵੱਡੀ ਕਾਰਵਾਈ ਕਰਦਿਆਂ ਹੋਇਆਂ ਇੱਕ ਕਮਲਜੀਤ ਕੌਰ ਉਰਫ ਮਾਸੀ ਵਾਸੀ ਗੋਲਡਨ ਐਵੇਨਿਊ ਹਰਗੋਬਿੰਦਪੁਰ ਸ਼ਾਟਾ ਤੋਂ ਕਰੀਬ 4 ਕਿਲੋ ਦੇ 580 ਗ੍ਰਾਮ ਹੀਰੋਇਨ ਬਰਾਮਦ ਹੋਈ ਆ ਇਹ ਔਰਤ ਆਪਣੇ ਜਵਾਈ ਜਗਰਾਤ ਸਿੰਘ ਪੁੱਤਰ ਪ੍ਰਤਾਪ ਸਿੰਘ ਦੇ ਨਾਲ ਰਲ ਕੇ ਸਿੱਧੇ ਸੰਪਰਕ ਵਿੱਚ ਪਾਕਿਸਤਾਨ ਦੇ ਨਸ਼ੇ ਤਸਕਰਾਂ ਦੇ ਨਾਲ ਹੈਗੀ ਸੀ ਉਤੋਂ ਇਹ ਹੀਰੋਇਨ ਮੰਗਾ ਕੇ ਇੱਥੇ ਵੱਖ-ਵੱਖ ਇਲਾਕਿਆਂ ਨੂੰ ਸਪਲਾਈ ਕਰਦੀ ਸੀ ਜਿਹਨੂੰ 4 ਕਿਲੋ 580 ਗ੍ਰਾਮ ਹੀਰੋਇਨ ਸਮੇਤ ਕਾਬੂ ਕੀਤਾ ਇਸੇ ਤਰ੍ਹਾਂ ਥਾਣਾ ਕੈਂਟੋਨਮੈਂਟ ਦੇ ਵਿੱਚ ਐਸਐਚਓ ਕੈਂਟੋਨਮੈਂਟ ਵੱਲੋਂ ਇੱਕ ਪ੍ਰੋਸੈਜਰਿਕ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਲਗਾਏ ਨਾਕੇ ਤੋਂ ਕਿ ਚਾਰ ਵਿਅਕਤੀ ਇੱਕ ਵਿਸ਼ਾਲ ਕੁਮਾਰ, ਨਰੇਸ਼ ਕੁਮਾਰ, ਗੁਰਬੀਰ ਸਿੰਘ ਤੇ ਗੁਰਜੀਤ ਸਿੰਘ ਇਹਨਾਂ ਚੋਂ ਇੱਕ ਬੰਦਾ ਕਾਰਨ ਦਾ ਕੰਮ ਕਰਦਾ ਦੂਸਰੇ ਦੋ ਤਿੰਨੇ ਜਿਹੜੇ ਹੈ ਥਾਣੇ ਘਿੰਡੇ ਦੇ ਨੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਦੋ ਪਿਸਤੌਲ ਇੱਕ 34 ਬੋਰ ਇੱਕ 312 ਬੋਰ ਤੇ ਇੱਕ ਕਾਰ ਟੀਮ ਜੀ ਦੇ ਜੇ ਟ੍ਰੈਵਲ ਕਰ ਰਹੀ ਸੀ ਉਹ ਕਾਬੂ ਕੀਤਾ ਨੇ ਤੇ ਇਹਦਾ ਜਿਹੜਾ ਨਰੇਸ਼ ਕੁਮਾਰ ਰਾਏ ਦਾ ਆਲਰੇਡੀ ਥਾਣੇ ਘਿੰਡੇ ਦੇ ਡੈਮ ਟੂ ਮਰਡਰ ਮਕਦਰ ਦੇ ਵਿੱਚ ਪਕੜਾ ਸੀਗਾ ਉਹਨੂੰ ਕਾਬੂ ਕੀਤਾ ਇਸ ਤਰ੍ਹਾਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਇਥੋਂ ਦੇ ਅਧਿਕਾਰੀਆਂ ਨੇ ਇਸ ਮੁਹਿੰਮੀ ਟੀਮ ਨੇ ਆਪਣੀ ਨਸ਼ਿਆਂ ਦੇ ਖਿਲਾਫ ਤੇ ਤੇ ਗੈਂਗਸਟਰਵਾਦ ਦੇ ਖਿਲਾਫ ਆਪਣੀ ਵਚਨਬੱਧਤਾ ਨੂੰ ਪੂਰੇ ਕਰਦਿਆਂ ਹੋયા ਇਹਨਾਂ ਦੇ ਖਰਾਫ ਕਾਰਵਾਈ ਕਰਕੇ ਇਹਨਾਂ ਨੂੰ ਕਾਬੂ ਕੀਤਾ ਅਤੇ ਹਿਰ ਗਵਰੀਆਂ ਕੀਤੀਆਂ ਸਰ ਤੁਹਾਡਾ 3 ਦਿਨ ਦੇ ਕਾਰਵਾਈ ਚੱਲ ਰਹੀਆਂ ਚ 3 ਗ੍ਰਿਫਤਾਰੀਆਂ ਹੋਈਆਂ ਗੁਰਜੀਤ ਸਿੰਘ ਮੌਕੇ ਤੋਂ ਭੱਜ ਗਿਆ ਉਹਨੂੰ ਅਸੀਂ ਉਹਦੇ ਪਿੱਛੇ ਲੱਗਿਆ ਨੂੰ ਕਾਬੂ ਕਰਨਾ ਵੈਪਨ ਕਿਹੜੇ ਰਿਕਵਰ ਹੋਏ ਸਨ ਵੈਪਨ ਦੋ ਪਿਸਤੌਲ ਨੇ 130 ਹੋਰ ਹੈ 315 ਸਰ ਇਹਦੀ ਗੀਦੀ ਪੜੀ ਹੈ ਜੀ ਇਹ ਕਿਹਦੇ ਪਤਾ ਉਤਾਰੀ ਸੀ ਉਹ ਇਹ ਹੋਰ ਸਾਡੀ ਇਹਦਾ ਇਹਦਾ ਜਿਹੜਾ ਜਵਾਈ ਆ ਉਹ ਲਗਾਤਾਰ ਕੰਮ ਦੇ ਵਿੱਚ ਹੈਗਾ ਸੀਗਾ ਜਿਹੜਾ ਪਾਕਿਸਤਾਨ ਨਸ਼ੇ ਦਸਤਿਆਂ ਦੇ ਨਾਲ ਉਹ ਇਨਵੋਲਡ ਹੈਗਾ ਇਹ ਉਹਦੇ ਨਾਲ ਕਦੋਂ ਤੋਂ ਇਹਦਾ ਇਨ ਟੱਚ ਆ ਉਹ ਸਾਰਾ ਸੀ ਇਨਵੈਸਟੀਗੇਸ਼ਨ ਦੇ ਟੈਕਨੀਕਲ ਤੋਂ ਇਹਨੇ ਕਿੱਥੇ ਕਿੱਥੇ ਕੰਮ ਕੀਤਾ ਬੈਕਵਰਡ ਤੇ ਫਾਰਵਰਡ ਜਿਹੜੀ ਇਨਵੈਸਟੀਗੇਸ਼ਨ ਆ ਉਹ ਤੋਂ ਕਰਕੇ ਉਹਦਾ ਅਸਲੀ ਹਾਂਜੀ ਜੋ ਹੈ ਫਰਾ ਇਹਨੇ ਕਨਫਾਈਨਮੈਂਟ ਦਾ ਆਰਚੀਵਲ ਕਰਵਾ ਦਿੱਤਾ ਪਾਕਿਸਤਾਨ ਤੋਂ ਇਹ ਤੋਂ ਇਹਨਾਂ ਦੇ ਰੱਥਨ ਉਹਦਾ ਦੋ ਤਿੰਨ ਪਹਿਲਾਂ ਅਸਾਈਨਮੈਂਟਸ ਆਈਆਂ ਨੇ ਬਾਕੀ ਡਿਟੇਲ ਸੀ ਇਨਵੈਸਟੀਗੇਸ਼ਨ ਇਹਦੀ ਇਨਵੈਸਟੀਗੇਟ ਕਰ ਰਹੇ ਆ ਜੋ ਅਬਜੈਕਟ ਹੋਵੇਗਾ ਫਾਈਨਲ ਹੋਵੇਗਾ ਉਹ ਆਪ ਨੂੰ ਦੱਸ ਦਿੱਤਾ ਜਾਵੇ ਸਰ ਇਥੋਂ ਲੈ ਕੇ ਆਉਂਦੇ ਸੀ ਬਾਰਡਰ ਦੇ ਆਪਣਾ ਟਾਲੀਗਲ ਪਾਸੇ ਲੈ ਕੇ ਜਿੱਥੇ ਰੋਟਾ ਲੈ ਕੇ ਇਹ ਇਹੇ ਕਰਿੰਡਾ ਕਰਿੰਡਾ ਜਿਹੜਾ ਪੁਲਿਸ ਸਟੇਸ਼ਨ ਆ ਉਸ ਏਰੀਆ ਦੇ ਵਿੱਚੋਂ ਉਤੋਂ ਹੀ ਬਾਹਰ ਪਾਕਿਸਤਾਨ ਤੋਂ ਬਾਹਰ ਆਇਆ ਡਰੋਨ ਦੇ ਰਾਹੀਂ ਇਧਰ ਮੰਗਵਾ ਕੇ ਜਿਹੜੇ 3000 ਰੁਪਏ ਕੋ ਬੰਦੇ ਕਾਫੀ ਚੱਲਦੇ ਇਹਨਾਂ ਦੇ ਲੈਟਰ ਚਰਲੇ ਸੀ ਜਿਹੜੇ 3 ਦਿਨ ਇਹ ਰੁਪਈਏ ਨੇ ਵਿਸ਼ਾਲ ਨਰੇਸ਼ ਕੈਂਡਾ ਵਾਲਾ ਹਾਂਜੀ ਕੈਂਡਾ ਵਾਲਾ ਮਕਦਮਾ ਇਹਨਾਂ ਤੋਂ ਵੈਪਨਸ ਰਿਕਵਰ ਹੋਏ ਨੇ ਦੋ ਬੰਦਿਆਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਆ ਜਿਹੜੇ ਬਾਕੀ ਦੋ ਬੰਦਿਆਂ ਉਹਨਾਂ ਦੇ ਖਿਲਾਫ ਐਜ਼ ਆਫ ਨਾਓ ਕੋਈ ਕ੍ਰਿਮੀਨਲ ਕੇਸਸ ਦਰਜ ਨਹੀਂ ਹੈਗੇ ਇਹ ਇਨਵੈਸਟੀਗੇਸ਼ਨ ਆ ਇਹਨਾਂ ਦੀ ਇੰਟਰੋਗੇਸ਼ਨ ਆ ਉਹਦੇ ਜੋ ਜਿਹੜੀ ਗੱਲ ਸਾਹਮਣੇ ਆ ਵੀ ਗਈ ਉਹ ਉਹ ਤੁਹਾਡਾ ਨਸ਼ੇ ਕਰ ਸਰ ਪਹਿਲਾਂ ਦੇ ਵੱਲੋਂ ਸਪਲਾਈ ਕਿੱਥੇ ਕੀਤੀ ਆ ਰਹੀ ਸੀਗੀ ਇਹ ਜਿਹੜੀ ਉਹ ਉਹ ਪਾਰਟ ਆਫ ਇਨਵੈਸਟੀਗੇਸ਼ਨ ਆ ਜੀ ਆਪਣੇ ਉਹਨਾਂ ਨੇ ਸ਼ਹਿਰ ਦੇ ਵਿੱਚ ਸਪਲਾਈ ਕੀਤੀ ਮਹਿਲਾਵਾਂ ਨੂੰ ਵੀ ਜਾਂ ਫਿਰ ਬੰਦਿਆਂ ਨੂੰ ਦਿੱਤੀ ਆ ਉਹਨਾਂ ਦਾ ਹੀ ਨਹੀਂ ਹੁੰਦਾ ਉਹਨਾਂ ਦਾ ਮਾੜੇ ਬੰਦਿਆਂ ਹੁੰਦਾ ਪੈਸਾ ਚਾਹੀਦਾ ਹੁੰਦਾ ਤੇ ਉਹਨਾਂ ਨੇ ਇੰਡਸਟਰੀ ਕਰਨੀ ਆ ਇਹ ਹੋਰ ਤੋਂ ਦੇ ਗਲਾਪ ਇਹ ਕੋਈ ਕਹੇ ਜਾਂ ਬਿਲਕੁਲ ਇਹਦੇ ਗਲਾਪ ਪਹਿਲਾਂ ਕੋਈ ਬਤਤਾਦਾ ਨਹੀਂ ਸਾਡੇ ਕੰਮ ਅਮਸਲ ਪਹਿਲਾਂ ਇਹ ਜਿਹੜੀ ਕੰਮ ਕਰਦਾ ਕਹਿੰਦਾ ਉਹ ਕੰਮ ਉਹ ਇਹਦੇ ਦੇੜੀ ਕੋਰ ਮੇਰੀ ਮੇਰੀ ਡਿਨਯੋਰ ਦੌਰਾਨ ਮੇਰੀ ਜਾਣਕਾਰੀ ਤਰ੍ਹਾਂ ਦੇ ਪਹਿਲਾਂ ਹੀ ਆ ਜਿਹੜੀ ਇਹ ਸਾਲ ਦੇ ਵਿੱਚ ਪਹਿਲੀ ਆ ਪਹਿਲੀ ਪਹਿਲੀ ਆ ਪਰ ਮੈਂ ਨਹੀਂ ਕੰਮ ਕਰਦੀ ਦਵਾਈ ਕਰਦਾ ਦਵਾਈ ਵੀ ਕਰਦਾ ਦੇ ਵੀ ਕਰਦਾ ਜਦੋਂ ਇੱਕ ਸਟੱਡੀ ਰੱਖ ਰਹੀ ਆ ਜਦੋਂ ਇਹ ਨਾਲ ਉਹਨੂੰ ਚੈਹ ਦੇ ਰਹੀ ਆ ਉਹਦੇ ਨਾਲ ਮੇਰੀ ਭੋਗਤਾ ਤੇ ਇਹ ਨਹੀਂ ਕਿਹਾ ਜਾ ਸਕਦਾ ਕਿ ਉਹ ਕਰਦਾ ਉਹ ਕਰਦਾ ਮੀਨਨਰ ਚਰਨੀ ਕੋਲ ਲਗਾਵਾ ਸਪਲਾਈ ਸਪਲਾਈ ਜੁਗਰਾਜ ਆ ਜਿਹੜਾ ਬਾਹਰੋਂ ਕਲੈਕਟ ਕਰਦਾ ਇਹਦਾ ਜਵਾਈ ਆ ਤੇ ਇਹ ਉਹਦੇ ਨਾਲ ਖਾਹ ਸੰਭਾਲਦੇ ਗਾ ਸਪਲਾਈ ਦੇ ਵਿੱਚ ਜਿਹੜੀ ਇਹ ਕੰਮ ਕਰਦੀ ਕਿੰਨੇ ਸਮੇਂ ਤੋਂ ਕੰਮ ਕਰਦੀ ਇਹ ਡਿਟੇਲਸ ਵਰਕ ਆਊਟ ਕਰ ਰਹੇ ਆ ਤਕਰੀਬ 2-3 ਸਾਲਾਂ ਤੋਂ ਲਗਾਤਾਰ ਇਹਦੀ ਇਨਵੋਲਵਮੈਂਟ ਹੈਗੀ ਆ ਪਰਿਵਾਰ ਦੇ ਮੈਂਬਰ ਹੋ ਕੋਟੀ ਦਰਗਮਨੀ ਹਾਂਜੀ ਤੇ ਪ੍ਰਾਪਰਟੀ ਇਹਦੀ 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 20000 ਡਰਗਮਨੀ ਬਣੀ ਆ ਤੇ ਪ੍ਰਾਪਰਟੀ ਜਿਹਦੀ ਸੀ ਉਹ ਡਿਟੇਲ ਲੈ ਰਹੇ ਆਂ ਡਿਟੇਲਸ ਲੈ ਰਹੇ ਆਂ ਜਿਹੜੀ ਵੀ ਉਹਨਾਂ ਨੇ ਨਸ਼ਾ ਤੋਂ ਬਣਾਈ ਹੋएगी ਉਹ ਨੂੰ ਅਸੀਂ ਥਰਡ ਐਫ ਦੇ ਜਿਹੜੀ ਪ੍ਰੋਪਰ ਕਰਦੇ ਥਰਡ ਹੈਰਨ ਆਈਏ ਡਰੋਨ ਲਾਈ ਬੋਲੇ ਬਗੇ ਡਰੋਨ ਨਹੀਂ ਆਈਏ ਅਜਾ ਜਿਹੜੇ ਵਿਅਕਤੀ ਆ ਕਿੰਨੇ ਇਦਾਂ ਨੇ ਕਿਹੜੇ ਜਿਹੜੇ ਵਿਅਕਤੀ 25 25 25 25 26 26 ਸਾਲ ਦੇ ਆ ਜਿਹੜੇ ਵੈਪਨਸ ਵਾਲੇ ਹੈਗੇ ਨੇ ਯੰਗ ਬੰਦੇ ਆ ਉਹ ਕਿਹੜੀ ਕੇਸਾਰ ਇਹਨਾਂ ਦੇ ਉੱਤੇ ਮੁਕੱਦਮੇ ਕਿੱਦਾਂ ਬਾਹਰ ਪੰਜਾਬ ਦੇ ਇਹ ਥਾਣੇ ਗ੍ਰੈਂਡੇ ਦੇ ਹਰ ਪਤਾ ਕੀ ਲੱਗਾ ਜੀ ਕਿਉਂ ਇਹਨਾਂ ਦੇ ਵੱਲੋਂ ਆਪਣੇ ਕੋਲ ਵੈਪਨ ਰੱਖੇ ਗਏ ਆ ਇਨ ਇਨ ਇਹਨਾਂ ਦੇ ਆਪ ਦੇ ਜਿਹੜੇ ਇਸ ਮਕਸਦ ਦਾ ਸੀ ਸਾਰਾ ਇੰਟਰੋਗੇਸ਼ਨ ਦੌਰਾਨ ਵੀ ਇਹ ਇਹਨਾਂ ਨੇ ਫਰਦਰ ਕਿੱਥੇ ਜਾ ਕੇ ਕੀ ਕਰਨਾ ਸੀ ਜਾਂ ਅੱਗੇ ਦੇ ਨਾਲ ਇਹ ਦੇ ਲੈਂਦੇ ਆ ਇਸ ਪਰਪਸ ਨਾਲੇ ਜਾ ਰਹੇ ਸੀ ਸਾਰਾ ਇੰਟਰੋਗੇਸ਼ਨ ਦਾ। ਉਹ ਹੀ ਵਾਰੀ ਬਾਅਦ ਨਾਲ ਇਹਨਾਂ ਦੇ ਮਗਰ ਨਹੀਂ ਪਹਿਲੀ ਵੀ ਦਰਜ ਹੈਗੀ ਨਾਮ ਦਰਜ ਨਰੇਸ਼ ਕੁਮਾਰ ਤੇ ਗੁਰਜੀਤ ਸਿੰਘ ਦੇ ਗਰਾਫ ਸਰ ਇੱਕ ਮਜੀਠਾ ਰੋੜ ਕਾਲ ਪਰਚਾ ਦਰਜ ਹੋਇਆ ਹੈ ਕਿ ਨਾਮ ਕੋਈ ਗੋਤੀ ਭਰਾਤੀ ਮੰਗੀ ਹੋ। ਉਹ ਕੀ ਹੈ ਸਾਰਾ ਮਾਮਲਾ? ਉਹ ਕੰਪਲੇਂਟ ਆਈ ਹੈ ਅਸੀਂ ਉਹਨੂੰ ਦਰਜ ਕੀਤਾਗਾ ਉਹਦੀ ਇਨਵੈਸਟੀਗੇਸ਼ਨ ਕਰਕੇ ਵੈਰੀਫਾਈ ਕਰ ਰਹੇ ਆਂ। ਯੋ ਅਜ਼ਲੀਅਤ ਦੇ ਵਿੱਚ ਸਹੀ ਹੈ ਜਾਂ ਗਲਤ ਹੈ ਜਾਂ ਕਿਹਦੇ ਵੱਲੋਂ ਹੈਗੀ ਆ ਦੈਟ ਇਜ਼ ਅ ਪਾਰਟ ਆਫ ਨੋਰਮਲ ਕਿਨੇ ਦੀ ਪ੍ਰੋਤੀ ਮੰਗੀ ਗਈ ਹੈ ਦੋ ਕੇਸਿਸ ਦੀ ਨਾ ਪੀਸੀ ਹੋਗਾ ਪੀਜੀ ਤੇ ਸਰ ਪਾਲ ਕਰਨਗੇ ਜੋ ਕਹਿੰਦੇ ਕਿਸੇ ਸਾਹਮਣੇ ਗੁੱਟ ਰਹੇ ਆਈ ਤੇ ਸਰ ਕਿੱਥੀ ਪੁੱਛ ਰਹੇ ਆ ਸਾਰੇ ਦੋ ਬੰਦੇ ਅੱਜ ਸਰ ਕੋਈ ਬੋਲਦੇ ਨਹੀਂ ਸਰ ਇਹ ਤੀਜਾ ਡਿਸਕਲੋਜ਼ ਕਰਨ ਲਈ ਨਹੀਂ ਉਹ ਉਹ ਇਨਵੈਸਟੀਗੇਸ਼ਨ ਦਾ ਮੈਟਰ ਸੀ ਉਹ ਸਟੇਟਮੈਂਟ ਐਕਸਪਲੋਜ਼ ਨਹੀਂ ਕਰਦੇ ਕਾਂਗਰਸ ਦੇ ਤਾਂ ਤੇ ਲਾਏ ਸਾਰੇ ਸਬੰਧ ਜਿਹੜੇ ਆਪਾਂ ਡਾਇਰੈਕਟ ਉਸ ਵਾਸਤੇ ਗੁੰਮਾਗਾ ਤੇ ਬੋਰਡ ਵਾਲੇ ਕਿਹਾ ਦੇ ਚੱਲ ਸਰ ਇਹ ਕੋਈ ਅਜਿਹਾ ਕੁਝ ਨਹੀਂ 올 ਓਵਰ ਪੰਜਾਬ ਵੀ ਉਹਨਾਂ ਦੀ ਕਾਲ ਆ ਉਹ ਪੋਲਿਟਿਕਲ ਉਹਨਾਂ ਦੇ ਆਵਰੇ ਏਜੰਡੇ ਹੁੰਦੇ ਨੇ ਉਹਦੇ ਚੈ ਦਾ ਪਰੰਤੂ ਤੁਹਾਡੇ ਸਾਹਮਣੇ ਆ ਅਜਿਹਾ ਨਾ ਕੋਈ ਜਿਹਾ ਕਿਤੇ ਕ੍ਰਾਈਮ ਆ ਨਾ ਕੋ ਹੋਰ ਆ ਜੇ ਪੰਜਾਬ ਥਰੂਆਊਥ ਸਾਰੇ ਕਿਤੇ ਕ੍ਰਾਈਮ ਹੋਏ ਨੇ ਸਾਰੇ ਕ੍ਰਾਈਮ ਟਾਈਮਲੀ ਟ੍ਰੇਸ ਹੁੰਦੇ ਨੇ ਤੇ ਦੋਸ਼ੀ ਆ ਜਿਹੜੇ ਫੜਕੇ ਅੰਦਰ ਦਿੱਤੇ ਜਾਂਦੇ ਨੇ ਸੇਮ ਇਜ਼ ਫੋਰ ਅਮਰਸਰ ਹੇਡਾ ਬੜਾ ਵਧੀਆ ਪੀਸਫੁੱਲ ਤੇ ਸਾਰਾ ਕਰਾਈਮ ਅੰਡਰ ਕੰਟਰੋਲ ਚੱਲ ਰਿਹਾ ਹੈਗਾ ਉਹਨਾਂ ਨੇ ਆਪਣੇ ਪੋਲੀਟਿਕਲ ਏਜੰਡੇ ਹੁੰਦੇ ਨੇ ਉਹਨਾਂ ਨੇ ਆਪ ਦਾ ਕੋਈ ਨਾ ਕੋਈ ਰੱਖਿਆ ਹੁੰਦਾ ਪ੍ਰੋਗਰਾਮ ਕਰਦੇ ਰਹੇ ਨੇ ਪਰ ਅਜਿਹੀ ਗੱਲ ਕੋਈ ਕਥ ਨਹੀਂ ਹੈ ਵੀ ਸੁਨੀਲ ਕੁਮਾਰ ਮਨੀ ਜਿਹੜਾ ਲੋਨਿੰਗ ਦਾ ਕਰੰਡਾ 307 ਦੇ ਲੈ ਤੇ ਗੁਰਪ੍ਰੀਤ ਜਿਹੜੇ ਉਹਦੇ ਨਾਲ ਗੁਰਜੀਤ ਗੁਰਪ੍ਰੀਤ ਜੀ ਸਰ ਨੇ ਇੱਕ ਚੌਥਾ ਬੰਦਾ ਗੁਰਜੀਤ ਆ ਜਿਹੜਾ ਕਿ ਆਲਰੇਡੀ ਇੱਕ 307 ਦੇ ਉਧਰੋਂ ਵੀ 307 ਦੇ ਵਿੱਚੋਂ ਵੀ ਉਹ ਸੀਗਾ ਉਹ ਲੋਡਿੰਗਾ ਹੈਗਾ ਅਦਰਵਾਈਜ਼ ਇਹ ਦੋ ਬੰਦੇ ਜਿਹੜੇ ਗੁਰਪ੍ਰੀਤ ਤੇ ਵਿਸ਼ਾਲ ਇਹ ਨਹੀਂ ਲੋਡ ਠੀਕ ਹੈ ਠੀਕ ਹੈ ਥੈਂਕ ਯੂ